ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਹੈ। ਟਰਾਲੀ ਦਾ ਸਾਈਜ਼ ਹੈ ਜੀ 12 ਬਾਈ 6, ਫੁੱਲ ਹੈਵੀ ਹੈ, ਬੈੱਡ ਨਾਲ ਨੇ ਜੀ। ਫੁੱਲ ਹੈਵੀ 12 ਬਾਈ 6 ਦੀ ਟਰਾਲੀ ਵਿਕਾਊ ਆ, ਬੈੱਡ ਨਾਲ ਨੇ ਜੀ। ਰੇਟ ਹੈ 65,000 ਰੁਪਏ ਡਿਮਾਂਡ। ਏਰੀਆ ਜੀ ਪਿੰਡ ਬਲਟੋਹਾ, ਤਰਨਤਾਰਨ। 9781807322, 9781807322, ਇਸ ਨੰਬਰ ਤੇ ਫੋਨ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। KS 756 reaper ਵਿਕਾਊ ਹੈ ਜੀ, 2022 ਮਾਡਲ, ਏਰੀਆ ਅੱਡਾ ਅਮਰਕੋਟ, ਰੇਟ 2,70,000, 2,70,000 ਰੁਪਏ ਰੇਟ ਮੰਗਿਆ। reaper ਵਿਕਾਊ ਆ, 2022 ਮਾਡਲ, ਏਰੀਆ ਅੱਡਾ ਅਮਰਕੋਟ। ਨੰਬਰ ਸਕਰੀਨ ਤੇ ਸ਼ੋਅ ਹੈ, ਨੋਟ ਕਰ ਲਓ, 99140 98 ਪੂਰਾ 300, 99140 98 ਪੂਰਾ 300। ਇਸ ਨੰਬਰ ਤੇ ਫੋਨ ਕਰਕੇ KS 756 reaper 2022 ਮਾਡਲ 2,70,000 ਚ ਤੁਸੀਂ ਖਰੀਦ ਸਕਦੇ ਹੋ। jeep ਵਿਕਾਊ ਹੈ ਜੀ, 1988 ਮਾਡਲ, ਪੰਜਾਬ ਨੰਬਰ, ਵੱਡਾ ਗੇਅਰ, ਬਲੈਰੋ ਦਾ ਇੰਜਨ, ਰੇਟ 1,45,000, ਏਰੀਆ ਮੁਕਤਸਰ। ਬਲੈਰੋ ਦਾ ਇੰਜਨ ਹੈ ਜੀ, 1988 ਮਾਡਲ ਹੈ, ਪੰਜਾਬ ਨੰਬਰ ਹੈ ਜੀ, ਮੁਕਤਸਰ ਖੜੀ ਹੈ, ਤੁਸੀਂ ਦੇਖ ਸਕਦੇ ਹੋ। 9879971724, ਇਸ ਨੰਬਰ ਤੇ ਫੋਨ ਕਰਕੇ ਤੁਸੀਂ jeep ਹੈ ਜਿਹੜੀ 1988 ਮਾਡਲ 1,45,000 ਰੁਪਏ 'ਚ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਮੱਡ ਲੋਡਰ ਮਸ਼ੀਨ ਵਿਕਾਊ ਹੈ ਜੀ, 2017 ਮਾਡਲ, 1 ਲੱਖ ਰੁਪਏ ਰੇਟ ਰੱਖੇ ਗਏ, ਏਰੀਆ ਤਰਨਤਾਰਨ। 9871166069, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਡ ਲੋਡਰ ਮਸ਼ੀਨ ਹੈ ਜਿਹੜੀ 2017 ਮਾਡਲ 1 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਨਵੀਂ ਵੀਡੀਓ ਜਲਦੀ ਪਹੁੰਚ ਸਕੇ ਤੁਹਾਡੇ ਕੋਲ। ਮੈਸੀ 1035 ਟਰੈਕਟਰ ਚਾਹੀਦਾ ਇਸ ਵੀਰ ਨੂੰ, ਪੰਜਾਬ ਨੰਬਰ ਹੋਵੇ, ਗੋਲ ਮਗਰਾਟਾਂ ਵਾਲਾ, ਪੁਰਾਣਾ ਮਾਡਲ ਲੈਣਾ ਜੀ ਇਸ ਵੀਰ ਨੇ ਤੇ ਏਰੀਆ ਵੀਰ ਦਾ ਫਤਿਹਗੜ੍ਹ ਸਾਹਿਬ ਹੈ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰੇ। 9501494679, ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਇਸ ਵੀਰ ਨੂੰ ਇਹ ਟਰੈਕਟਰ ਦੀ ਲੋੜ ਹੈ। ਟਰਾਲੀ ਚਾਹੀਦੀ ਹੈ ਜੀ ਇਸ ਵੀਰ ਨੂੰ 13 ਬਾਏ 6.5 ਦੀ ਜਾਂ 14 ਬਾਏ 7 ਦੀ, ਇੱਕ ਅਲਟਾਵੇਂ ਹਲ ਚਾਹੀਦੇ ਨੇ ਤੇ ਜੇਕਰ ਕੋਈ ਵੀ ਵੀਰ ਵੇਚਦਾ ਹੋਵੇ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਜੀ 98784 67510, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਿਓ। ਝੋਨਾ ਬਿਜਾਈ ਮਸ਼ੀਨ ਵਿਕਾਊ ਹੈ ਜੀ। ਇੱਕ ਘਰ ਦੇ ਇਕੱਠੇ ਤਿੰਨ ਸੰਦ ਨੇ ਜੀ ਤੇ ਬਾਕੀਆਂ ਦੀ ਵੀਡੀਓ ਪਿੱਛੇ ਲੱਗੀ ਹੋਈ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜੀ ਝੋਨਾ ਬਿਜਾਈ ਮਸ਼ੀਨ ਵਿਕਾਊ ਆ, ਰੇਟ 1,20,000। ਇਹਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ ਵੀਰ ਨੇ। 1,20,000 ਰੇਟ ਮੰਗਿਆ ਤੇ ਏਰੀਆ ਹੈਗਾ ਗੁਰਦਾਸਪੁਰ।
ਗੁਰਦਾਸਪੁਰ ਏਰੀਆ ਜੀ, 1,20,000 ਰੇਟ ਮੰਗਿਆ। ਝੋਨਾ ਬਿਜਾਈ ਮਸ਼ੀਨ ਵਿਕਾਊ ਹੈ ਜੀ। ਇੱਕ ਵੀਰ ਦੀਆਂ 18 ਤਵੀਆਂ ਵੀ ਵਿਕਾਊ ਨੇ ਜੀ, 18 ਤਵੀਆਂ ਵਿਕਾਊ ਨੇ ਜੀ, ਰੇਟ ਹੈ 55,000। 11 ਹਲ ਵਿਕਾਊ ਨੇ, ਰੇਟ ਹੈ ਜੀ 16,000। ਤੇ ਨੰਬਰ ਨੋਟ ਕਰ ਲਓ, 9416741176, 9416744176। ਇਸ ਨੰਬਰ ਤੇ ਫੋਨ ਕਰਕੇ ਝੋਨਾ ਬਿਜਾਈ ਮਸ਼ੀਨ ਹੈ ਜਿਹੜੀ ਤੁਸੀਂ 1,20,000 ਚ ਖਰੀਦ ਸਕਦੇ ਹੋ। 18 ਤਵੀਆਂ ਨੇ ਜੀ, ਰੇਟ 55,000 ਰੁਪਇਆ। 11 ਹਲ ਨੇ ਜੀ, ਰੇਟ 16,000। ਇਕੱਠੇ ਇੱਕ ਘਰ ਦੇ ਤਿੰਨੇ ਸੰਦ ਨੇ, ਗੁਰਦਾਸਪੁਰ ਏਰੀਏ ਦੇ ਵਿੱਚ ਨੇ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਨੰਬਰ ਫਿਰ ਨੋਟ ਕਰ ਲਓ, 9416744176, 9416744176। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਸਾਫ਼ ਹੀ ਪਤਾ ਚੱਲ ਰਹੀ ਹੈ। ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੇ ਭੈਣਾਂ ਤੱਕ ਪਹੁੰਚ ਸਕੇ। ਡਬਲ ਟਾਇਰਾ ਟਰਾਲਾ ਵਿਕਾਊ ਹੈ ਜੀ, 13x7 ਦਾ ਰੇਤੇ ਵਾਲਾ ਟਰਾਲਾ ਹੈ ਜੀ, ਫੁੱਲ ਹੈਵੀ ਹੈ। ਰੇਟ ਦੀ ਗੱਲ ਕਰੀਏ ਤਾਂ 3,30,000 ਰੁਪਏ ਰੇਟ ਮੰਗਿਆ। ਅਨਯੂਜ਼, ਟਾਇਰ ਨਵੇਂ ਨੇ, ਬਿਲਕੁਲ ਵੀ ਨਹੀਂ ਵਰਤਿਆ ਜੀ, ਟਾਇਰ ਨਵੇਂ ਨੇ। ਏਰੀਆ ਬੇਲਾ ਬਹਿਰਾਮਪੁਰ ਰੋਪੜ, 78371 05060। ਇਸ ਨੰਬਰ ਤੇ ਫੋਨ ਕਰਕੇ ਤੁਸੀਂ 13x7 ਦਾ ਡਬਲ ਟਾਇਰਾ ਟਰਾਲਾ ਖਰੀਦ ਸਕਦੇ ਹੋ। Sonalika 60 tractor ਵਿਕਾਊ ਹੈ ਜੀ, 2010 ਮਾਡਲ ਹੈ, ਪੰਜਾਬ ਨੰਬਰ, ਡਬਲ ਕਲੱਚ, 85% ਟਾਇਰ ਨੇ, 3 ਸਿਲੰਡਰ, ਰੇਟ 3,25,000। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਮੌਕੇ ਤੇ ਬਾਕੀ ਚਲਾ ਕੇ ਚੈੱਕ ਕਰਕੇ ਖਰੀਦੋ। 8427725955, ਇਸ ਨੰਬਰ ਤੇ ਫੋਨ ਕਰਕੇ Sonalika 60 tractor ਤੁਸੀਂ 3,25,000 ਚ ਖਰੀਦ ਸਕਦੇ ਹੋ।
brezza ਗੱਡੀ ਵਿਕਾਊ ਹੈ ਜੀ, ਮਾਡਲ 2/12/2022, ਸਨਰੂਫ ਆਟੋਮੈਟਿਕ, ਬਹੁਤ ਹੀ ਘੱਟ ਚੱਲੀ ਹੋਈ ਗੱਡੀ, ਪੰਜਾਬ ਨੰਬਰ, ਏਰੀਆ ਜੀ ਨੇੜੇ ਜੈਤੋ ਮੰਡੀ, ਜੈਤੋ ਮੰਡੀ ਫਰੀਦਕੋਟ ਏਰੀਆ ਦਾ, VIP number ਹੈ। ਰੇਟ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, 99899 65 ਪੂਰਾ 800, 99899 65 ਪੂਰਾ 800। ਇਸ ਨੰਬਰ ਤੇ ਫੋਨ ਕਰਕੇ ਤੁਸੀਂ brezza ਗੱਡੀ ਹੈ ਜਿਹੜੀ ਖਰੀਦ ਸਕਦੇ ਹੋ।
swaraj 855 tractor ਵਿਕਾਊ ਹੈ ਜੀ, 2021 ਮਾਡਲ, ਪੰਜਾਬ ਨੰਬਰ, 500 ਘੰਟਾ ਚੱਲਿਆ, 95% ਟਾਇਰ ਨਾਲ ਦੇ, 3 ਸਪੀਡ, ਸਾਰਾ ਓਰੀਜਨਲ, ਸਾਰਾ ਸਮਾਨ ਨਾਲ ਦੇਣਗੇ। ਘਰੇ ਖੜਾ ਜੀ ਟਰੈਕਟਰ, ਟਰੈਕਟਰ ਘਰੇ ਖੜਾ ਜੀ, ਸਾਰਾ ਸਮਾਨ ਨਾਲ ਦੇਣਗੇ। ਏਰੀਆ ਗਿੱਦੜਬਾਹਾ, 86994 00175, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਵੀਰ ਨੇ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੇ ਤੁਸੀਂ ਸਾਡਾ WhatsApp number note ਕਰ ਲਓ, 9877988446। ਕਰਨਾ ਕਿ ਇਸ ਨੰਬਰ ਤੇ 5 ਤੋਂ 7 ਫੋਟੋਆਂ ਤੇ ਪ੍ਰੋਪਰ ਵੀਡੀਓ ਫੋਨ ਟੇਢਾ ਕਰਕੇ 2-3 ਮਿੰਟ ਦੀ ਵੀਡੀਓ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਸਾਨੂੰ ਭੇਜ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਐਡ ਹੈ, ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜੋ, ਦੁਆ ਤੁਹਾਡੀ ਐਡ tractor ਮੇਲਾ ਚੈਨਲ, ਫੇਸਬੁੱਕ ਪੇਜ, ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਤੇ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਤੇ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚੋਂ ਗੱਡੀ ਚਾਹੀਦੀ ਹੈ, tractor, ਜ਼ਮੀਨ, ਪਲਾਟ, ਪਸ਼ੂ, ਖੇਤੀਬਾੜੀ ਵਾਲੇ ਸੰਦ ਜਾਂ ਕੋਈ ਹੋਰ ਚੀਜ਼ਾਂ ਤੁਹਾਨੂੰ ਕਿਹੜੇ ਏਰੀਏ ਦੇ ਵਿੱਚੋਂ ਚਾਹੀਦੀਆਂ ਨੇ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਅਸੀਂ ਲੈ ਕੇ ਆਵਾਂਗੇ ਤੁਹਾਡੇ ਲਈ, ਕੋਸ਼ਿਸ਼ ਕਰਾਂਗੇ ਕਿ ਲੈ ਕੇ ਆਈਏ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਜੀ। ਇੱਕ ਲਾਈਕ ਤੇ ਇੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਵੀਡੀਓ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ, ਕਈ ਵੀਰਾਂ ਦੇ ਆਸਾਨੀ ਦੇ ਨਾਲ ਘਰ ਬੈਠੇ ਬਹੁਤ ਸਾਰੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਵੀਡੀਓ ਨੂੰ ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਕਰਿਓ ਜੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਤੇ ਇੱਕ ਹੋਰ ਵੀਰਾਂ ਨੂੰ ਬੇਨਤੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਰੇਟ ਮਾਰਕੀਟ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।